ਦੋਸਤੋ, ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਵਾਲਿਆਂ ਵਾਸਤੇ ਅੱਜ ਸਵੇਰੇ ਇੱਕ ਵੀਡੀਓ ਪਾਈ ਸੀ ਕਿ ਕਿਹੜੇ ਤਰੀਕੇ ਦੇ ਨਾਲ ਉਹ ਮਤਲਬ ਆਪਦਾ ਜਿਹੜਾ ਕੰਪਨਸੇਸ਼ਨ ਹੈ ਉਹ ਸਰਕਾਰ ਦੇ ਕੋਲੋਂ ਜਿਹੜਾ ਉਹ ਮੰਗ ਕਰ ਸਕਦੇ ਆ। ਕਈ ਲੋਕਾਂ ਦੇ ਕਮੈਂਟ ਆਏ ਕਿ ਵਕੀਲ ਸਾਹਿਬ ਤੁਸੀਂ ਸ਼ੁਰੂ ਕਰੋ, ਇਹ ਆ ਜੋ ਹੈ। ਸੋ ਭਾਈ, ਅਸੀਂ ਤੁਹਾਨੂੰ ਦੱਸ ਰਹੇ ਹਾਂ, ਸਾਡੇ ਪਿੰਡ ਵਿੱਚ ਵੀ ਹੜ੍ਹ ਆਇਆ ਹੋਇਆ, ਅਸੀਂ ਵੀ ਉਹਨੂੰ ਸ਼ੁਰੂ ਕਰ ਰਹੇ ਹਾਂ। ਮੈਂ ਗੱਲ ਕਰਦਾ ਕਿ ਇਹ ਤਰੀਕਾ ਕਿਵੇਂ ਹੈ, ਕਿ ਕਿੱਥੋਂ ਚੱਲਿਆ ਸੀ ਇਹ ਸਾਰਾ ਮਸਲਾ। ਸਾਲ 2016 ਦੇ ਵਿੱਚ Supreme Court ਨੇ ਇੱਕ ਜੱਜਮੈਂਟ ਪਾਸ ਕੀਤੀ ਹੈ, ਜਿਹਦੇ ਵਿੱਚ ਡਾਇਰੈਕਸ਼ਨ ਕੀਤੀ ਹੈ Supreme Court ਨੇ ਕਿ ਭਾਈ ਜੇ ਅਥਾਰਟੀਜ਼ ਦੀ ਜ਼ਿੰਮੇਵਾਰੀ ਦੇ ਕਰਕੇ ਜਾਂ ਫਿਰ ਜਿਹੜਾ ਪ੍ਰਬੰਧ ਚਲਾਉਂਦਾ ਹੈ, ਜਿੱਦਾਂ ਭਾਖੜਾ ਮੈਨੇਜਮੈਂਟ ਬੋਰਡ ਹੈ ਉਹ, ਜਾਂ ਫਿਰ ਜਿਹੜੇ ਵੀ ਸਾਰੇ ਦੇਸ਼ ਦੇ ਵਿੱਚ ਪ੍ਰਬੰਧਨ ਬੋਰਡ ਹੈ ਜਿਹੜੇ ਪਾਣੀ ਦੀ ਕੰਟਰੋਲ ਕਰਦੇ ਆ, ਜੇ ਉਹਨਾਂ ਦੀ ਅਣਗਹਿਲੀ ਦੇ ਕਰਕੇ ਕਿਤੇ ਹੜ੍ਹ ਆਉਂਦਾ ਤਾਂ ਫਿਰ ਉਹ ਜ਼ਿੰਮੇਵਾਰ ਹੈ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ। ਹੁਣ ਮਸਲਾ ਇਹ ਹੈ ਕਿ ਉਦੋਂ ਹੋਇਆ ਕੀ ਸੀ, 2016 ਤੋਂ ਵਿੱਚ ਗੁਜਰਾਤ ਦੇ ਵਿੱਚ ਕੀ ਸੀ ਕਿ ਉੱਥੋਂ ਦੇ ਨਾ ਡੈਮ ਨੇ ਇੱਕੋ ਦਮ ਪਾਣੀ ਛੱਡ ਦਿੱਤਾ। ਉਹ ਡੈਮ ਦਾ ਜਦੋਂ ਪਾਣੀ ਦਾ ਫਲੋ ਹੋਇਆ ਤਾਂ ਫਿਰ ਉਸ ਡੈਮ ਨੇ ਅੱਗੇ ਜਾ ਕੇ ਕਿਸੇ ਕਿਸਾਨ ਦੀਆਂ ਬੇਰੀਆਂ ਵਗੈਰਾ ਲੱਗੀਆਂ ਹੋਈਆਂ ਸੀ, ਉਹ ਤਬਾਹ ਕਰ ਦਿੱਤੀਆਂ। ਉਸ ਬੰਦੇ ਨੇ ਫਿਰ ਥੱਲੜ ਦੀ ਅਦਾਲਤ ਵਿੱਚ ਡੈਮੇਜਿਸ ਦਾ ਕੇਸ ਪਾਇਆ, ਉਹ ਉੱਥੋਂ ਹਾਰ ਗਿਆ। ਫਿਰ ਅੱਗੇ ਹਾਈ ਕੋਰਟ ਆਇਆ, ਉੱਥੋਂ ਵੀ ਹਾਰ ਗਿਆ। ਤਾਂ ਫਿਰ ਜਦੋਂ Supreme Court ਆਇਆ ਤਾਂ ਫਿਰ Supreme Court ਨੇ ਜਦੋਂ ਨਾ ਉੱਥੇ ਇਸ਼ੂਜ਼ ਫਰੇਮ ਕੀਤੇ ਕੇਸ ਨੂੰ ਲੈ ਕੇ, ਤਾਂ ਫਿਰ ਜਿਹੜੀਆਂ ਅਥਾਰਟੀਆਂ ਸੀ ਉਹਨਾਂ ਨੇ ਕਿਹਾ ਕਿ ਦੇਖੋ ਜੀ, ਇਹ ਤਾਂ ਕੁਦਰਤੀ ਪ੍ਰਕੋਪੀ ਆ, ਇਹਦੇ ਵਿੱਚ ਸਾਡਾ ਕੋਈ ਦੋਸ਼ ਨਹੀਂ ਹੈ। ਤਾਂ ਫਿਰ Supreme Court ਨੇ ਉੱਥੇ ਇਹ ਡਿਕਲੇਅਰ ਕੀਤਾ, ਉੱਥੇ ਹੈਲਡ ਕੀਤਾ ਹੈ ਕਿ ਭਾਈ ਜਿਹੜੀਆਂ ਗਲਤੀਆਂ ਅਥਾਰਟੀ ਦੇ ਕਰਕੇ ਹੋ ਰਹੀਆਂ ਨੇ ਤਾਂ ਲੋਕਾਂ ਦਾ ਨੁਕਸਾਨ ਹੋ ਰਿਹਾ, ਉਹਦੇ ਵਿੱਚ ਅਥਾਰਟੀਜ਼ ਜ਼ਿੰਮੇਵਾਰ ਠਹਿਰਾਈਆਂ ਜਾ ਸਕਦੀਆਂ ਨੇ। ਤੁਹਾਡਾ ਵੀ ਜੇ ਕਿਸੇ ਦਾ ਨੁਕਸਾਨ ਹੋਇਆ ਤਾਂ ਇਸ ਜੱਜਮੈਂਟ ਦੇ ਅਕੋਰਡਿੰਗ ਆਪਾਂ ਜਿਹੜਾ ਡੈਮੇਜਿਸ ਦੇ ਸੂਟਸ ਨੇ ਉਹਨਾਂ ਨੂੰ ਕਵਰ ਅਪ ਕੀਤਾ ਜਾ ਸਕਦਾ। ਹਾਂ, ਜੇ ਤੁਹਾਨੂੰ ਲੱਗਦਾ ਕਿ ਅਸੀਂ ਸਰਕਾਰਾਂ ਨੂੰ ਜਾਂ ਉਸ ਪ੍ਰਬੰਧ ਨੂੰ ਜਿਹੜਾ ਇਸ ਤਰ੍ਹਾਂ ਪਾਣੀ ਛੱਡ ਦਿੰਦਾ ਉਹਨੂੰ ਨਕੇਲ ਪਾਉਣੀ ਆ, ਤਾਂ ਸਾਨੂੰ ਇਹ ਜ਼ਰੂਰ ਕਰਨਾ ਚਾਹੀਦਾ। ਜੇ ਆਪਾਂ ਨੂੰ ਇਹ ਚੀਜ਼ ਲੱਗ ਹੀ ਨਹੀਂ ਰਹੀ, ਫਿਰ ਆਪਾਂ ਹਰੇਕ ਵਾਰ ਜਿਵੇਂ ਹੜ੍ਹ ਆਉਂਦਾ ਉਸੇ ਤਰੀਕੇ ਦੇ ਨਾਲ ਸਰਕਾਰ ਨੂੰ ਕੋਸਦੇ ਰਹੀਏ, ਜਿੰਨੇ ਕੁ ਉਹ 5, 10, 15 ਹਜ਼ਾਰ ਦੇ ਦਿੰਦੇ ਆ, ਫਿਰ ਉਹਦੇ ਨਾਲ ਸਬਰ ਕਰ ਲੈਣਾ ਚਾਹੀਦਾ। ਸੋ ਦੋਸਤੋ, ਤੁਹਾਡੇ ਭਲੇ ਦੀ ਜਾਣਕਾਰੀ ਹੈ, ਤੁਸੀਂ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਜੋ ਲੋਕਾਂ ਦਾ ਭਲਾ ਹੋ ਸਕੇ। ਧੰਨਵਾਦ।